ਜਥੇਦਾਰ ਸਾਹਿਬਾਨ ਨੇ ਖੁਦ ਬਣਾਈ ਹੈ, ਉਹ ਸਾਰੀ ਕਮੇਟੀ ਇੱਥੇ ਹਾਜ਼ਰ ਆ। ਯਾਲੀ ਸਾਹਿਬ ਹਾਜ਼ਰ ਨੇ ਔਰ ਵਡਾਲਾ ਸਾਹਿਬ ਹਾਜ਼ਰ ਨੇ, ਜਥੇਦਾਰ ਸੰਤਾ ਸਿੰਘ ਜੀ ਉਮੇਦਪੁਰੀ ਉਹ ਹਾਜ਼ਰ ਨੇ, ਔਰ ਇਸੇ ਤਰ੍ਹਾਂ ਬੀਬੀ ਜਗੀਰ ਕੌਰ ਜੀ ਸਾਬਕਾ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਰਖੜਾ ਸਾਹਿਬ ਜਿਨ੍ਹਾਂ ਦੀ ਇੱਥੇ ਗੱਲ ਨਹੀਂ ਅਮਰੀਕਾ ਤੱਕ ਜਿਨ੍ਹਾਂ ਦੇ ਬਹੁਤ ਵੱਡੇ ਪੰਥ ਨੂੰ ਦੇਣ ਤੇ ਬਹੁਤ ਵੱਡੇ ਕਾਰੋਬਾਰ ਨੇ, ਉਹ ਵੀ ਆਏ ਨੇ। ਔਰ ਸਰਦਾਰ ਰਵਿੰਦਰ ਸਿੰਘ ਜੀ ਪਹੁੰਚੇ ਨੇ, ਜਿਨ੍ਹਾਂ ਨੇ ਸਿਧਾਂਤ ਤੇ ਖਲੋ ਕੇ ਲੜਾਈ ਲੜੀ, ਉਹ ਵੀ ਇੱਥੇ ਆਪਣੇ ਚ ਹਾਜ਼ਰ ਨੇ। ਸ਼ਾਮਪੁਰਾ ਸਾਹਿਬ ਤੇ ਗੁਰਲਾਲ ਸਿੰਘ ਦੋਬਲੀਆਂ, ਇਹ ਸਾਰੀ ਲੀਡਰਸ਼ਿਪ ਇੱਥੇ ਬੈਠੀ ਆ। ਕਈ ਦਾ ਨਾਂ ਸ਼ਾਇਦ ਨਾ ਅਗਲੇ ਬੁਲਾਰਿਆਂ ਤੋਂ ਲੈ ਜਾਣ। ਤੇ ਸਭ ਤੋਂ ਸਤਿਕਾਰਯੋਗ ਤੁਸੀਂ ਤੇ ਤੁਹਾਡਾ ਲੀਡਰ ਜਥੇਦਾਰ ਸੁੱਚਾ ਸਿੰਘ ਛੋਟੇਪੁਰ। ਮੈਂ ਸਤਿਕਾਰ ਨਾਲ ਕਹੂੰਗਾ, ਪਹਿਲਾਂ ਸਾਰੇ ਹੀ ਇੱਕ ਹੀ ਰਹਿ ਕਹਿਣ ਤੇ ਫਤਿਹ ਦਾ ਜਵਾਬ ਫਤਿਹ ਵਿੱਚ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਇਕੱਠ ਇਹ ਸਿਰਾਂ ਦਾ ਸਮੁੰਦਰ ਇਸ ਕਰਕੇ ਜੁੜਿਆ, ਇੱਕ ਤਾਂ ਅਕਾਲ ਤਖਤ ਤੇ ਵਿਰੋਧ ਕਰਨ ਵਾਲੇ ਲੋਕ ਹੈ, ਇੱਕ ਪਾਸੇ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਲੀਡਰਸ਼ਿਪ ਬੈਠੀ ਹੈ। ਤੇ ਅਕਾਲ ਤਖਤ ਦਾ ਵਿਰੋਧ ਕੌਣ ਕਰ ਰਿਹਾ ਉਹ ਸਾਰੇ ਪੰਥ ਨੂੰ ਪਤਾ, ਜਿਨ੍ਹਾਂ ਨੇ ਬਹੁਤ ਲੰਮਾ ਟਾਈਮ ਖਾਲਸਾ ਪੰਥ ਦੀਆਂ ਵੋਟਾਂ ਲੈ ਕੇ ਤੇ ਦਿੱਲੀ ਵਿੱਚ ਜਾ ਕੇ ਇਹ ਗੱਲ ਕਹੀ, ਸਾਡੀ ਕੋਈ ਮੰਗ ਨਹੀਂ ਗੀ। ਦਿੱਲੀ 'ਚ ਜਾ ਕੇ ਕਿਹਾ ਸਾਡੀ ਕੋਈ ਮੰਗ ਨਹੀਂ, ਬਿਨਾਂ ਮੰਗ ਤੋਂ ਹੀ ਅਸੀਂ ਤੁਹਾਡੀ ਸਪੋਰਟ ਕਰਦੇ ਆ, ਭਾਰਤੀ ਜਨਤਾ ਪਾਰਟੀ ਨੂੰ ਕਿਹਾ। ਤੇ ਕਿਹਾ ਕਿਨੇ? ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ। ਵੋਟਾਂ ਪੰਥ ਦੀਆਂ, ਪਾਣੀ ਦਾ ਮਸਲਾ ਨਹੀਂ ਕਿਹਾ ਕਿ ਪਾਣੀ ਪੰਜਾਬ ਦਾ ਬਾਹਰ ਜਾ ਰਿਹਾ ਉਹਨੂੰ ਇੱਥੇ ਰੱਖੋ। ਚੰਡੀਗੜ੍ਹ ਦਾ ਮਸਲਾ ਨਹੀਂ ਠਾਇਆ, ਨਾ ਮਸਲਾ ਪੰਜਾਬੀ ਬੋਲਦੇ ਇਲਾਕਿਆਂ ਦਾ ਠਾਇਆ, ਨਾ ਮਸਲਾ ਹੈੱਡ ਵਰਕਸ ਦਾ ਠਾਇਆ ਜਿਹੜੇ ਸਾਡੇ ਤੋਂ ਖੋਹ ਕੇ ਸੈਂਟਰ ਲੈ ਗਿਆ, ਉਹਦਾ ਮਸਲਾ ਵੀ ਨਹੀਂ ਠਾਇਆ। ਵੀਰੋ, ਬੰਦੀ ਸਿੰਘਾਂ ਦਾ ਮਸਲਾ ਵੀ ਨਹੀਂ ਠਾਇਆ। ਅੱਜ ਖਾਲਸਾ ਪੰਥ ਦਾ ਜ਼ੋਰ ਪੈ ਗਿਆ, ਹੁਣ ਕਹਿੰਦੇ ਬੰਦੀ ਸਿੰਘ ਛੱਡ ਦਿਓ। ਤੇ ਬੰਦੀ ਕਰਾਏ ਕਿਹਨੇ ਆ? ਆਵਾਜ਼ ਕਿਹਨੇ ਠਾਈ ਆ? ਆਵਾਜ਼ ਨਹੀਂ ਕਿਸੇ ਨੇ ਠਾਈ। ਉੱਥੇ ਜਾ ਕੇ ਲਿਖ ਕੇ ਦਿੱਤਾ ਗਿਆ ਸਗੋਂ ਕਿ ਪੰਜਾਬ ਚ ਆਏ ਤੇ ਮਾਹੌਲ ਖਰਾਬ ਹੋ ਜਾਊਗਾ।
ਡੀਜੀਪੀ ਲਾਇਆ ਸੈਣੀ, ਮੈਂ ਸੈਣੀ ਨਾਲ ਬਹੁਤ ਵੱਡੀ ਲੜਾਈ ਲੜੀ ਆ। ਆ ਖਾਲਸਾ ਪੰਥ ਬੈਠਾ ਔਰ ਕੇਪੀਐਸ ਗਿੱਲ ਨਾਲ ਵੀ ਬੜੀ ਵੱਡੀ ਲੜਾਈ ਲੜੀ ਆ। ਪੰਜ ਹਜ਼ਾਰ ਨੌਜਵਾਨ ਘੱਟੋ ਘੱਟ ਛਡਾਇਆ ਹੋਊਗਾ। ਮੈਨੂੰ ਨਹੀਂ ਪਤਾ ਮੈਨੂੰ ਕਿਉਂ ਉਹਨਾਂ ਨੇ ਬਾਅਦ ਵਿੱਚ ਛੱਡ ਦਿੱਤਾ, ਇਹ ਖਾਲਸਾ ਪੰਥ ਜਾਣਦਾ ਜਿੱਡੀ ਵੱਡੀ ਲੜਾਈ ਲੜੀ ਹੈ। ਤੇ ਜਿਨ੍ਹਾਂ ਨਾਲ ਲੜਾਈ ਲੜੀ ਉਹ ਡੀਜੀਪੀ ਬਣ ਗਏ। ਵਾਅਦਾ ਕੀਤਾ ਸੀ ਕਿ ਟਰੁੱਥ ਕਮਿਸ਼ਨ ਬਣਾਵਾਂਗੇ, ਟਰੁੱਥ ਕਮਿਸ਼ਨ, ਇੱਕ ਸੱਚਾ ਕਮਿਸ਼ਨ ਬਣਾਵਾਂਗੇ, ਜਿਨ੍ਹਾਂ ਝੂਠੇ ਮੁਕਾਬਲੇ ਬਣਾਤੇ ਉਹਨਾਂ ਨੂੰ ਕਟਹਿਰੇ 'ਚ ਖੜਾ ਕਰਾਂਗੇ। ਤੇ ਕਰਨਾ ਕਿਹਨੂੰ ਸੀ? ਉਹ ਤਾਂ ਡੀਜੀਪੀ ਲਾਤੇ ਜਿਨ੍ਹਾਂ ਨਾਲ ਅਸੀਂ ਲੜਦੇ ਸੀ, ਕੇਪੀਐਸ ਗਿੱਲ ਵਰਗੇ ਜਿਨ੍ਹਾਂ ਨਾਲ ਲੜਦੇ ਸੀ, ਹਜ਼ਾਰ ਆਲਮ ਜਿਹਨੇ ਤੁਹਾਡੇ ਪੁੱਤ ਜਿਹੜੇ ਆ ਚੁਰਾਹਿਆਂ 'ਚ ਖਲੋ ਖਲੋ ਕੇ ਗੋਲੀਆਂ ਮਰਵਾਈਆਂ, ਉਹਨਾਂ ਲੋਕਾਂ ਨੂੰ ਸੀਟਾਂ ਦੇ ਕੇ ਉਹਨਾਂ ਦੀ ਘਰਵਾਲੀ ਨੂੰ ਔਰ ਉਹਨੂੰ ਡੀਜੀਪੀ ਬਣਾਇਆ। ਔਰ ਅਸੀਂ ਰੋਂਦੇ ਰਹੇ, ਉਹ ਇਹਨਾਂ ਨਾਲ ਲੜਦੇ ਰਹੇ ਆ, ਇਹਨਾਂ ਦੇ ਨਾਲ ਤਾਂ ਰਾਤ ਦਿਨ ਲੜਾਈ ਰਹੀ ਆ। ਤੁਸੀਂ ਉਹਨਾਂ ਲੋਕਾਂ ਨੂੰ ਸਾਡੇ ਫੇਰ ਸਿਰ ਤੇ ਪਾਉਂਦੇ ਹੋ। ਭਰਾਓ, ਕਿਸੇ ਨਹੀਂ ਸੁਣੀ। ਕਈ ਲੋਕ ਹੁਣ ਇੱਥੇ ਕਹਿੰਦੇ ਆ ਤੁਸੀਂ ਨਾਲ ਮਲਾਈਆਂ ਖਾਂਦੇ ਸੀ। ਭਰਾਓ, ਕਿਹੜੀਆਂ ਮਲਾਈਆਂ ਖਾਂਦੇ ਸੀ? ਸਾਨੂੰ ਤਾਂ ਜਦੋਂ ਸਾਡੀ ਗੱਲ ਨਹੀਂ ਸੀ ਕੋਈ ਸੁਣਦਾ, ਅਸੀਂ ਉਹਨਾਂ ਨੂੰ ਕਹਿੰਦੇ ਸੀ, ਆ ਸਾਰੀ ਲੀਡਰਸ਼ਿਪ ਕਹਿੰਦੀ ਰਹੀ, ਉਹ ਨਾ ਲਾਓ ਇਹਨਾਂ ਲੋਕਾਂ ਨੂੰ, ਇਹਨਾਂ ਨਾਲ ਲੜਾਈ ਰਹੀ ਹੈ। ਸੋ ਵੀਰੋ, ਗੱਲਾਂ ਬੜੀਆਂ ਲੰਮੀਆਂ ਨੇ ਔਰ ਜਿਨ੍ਹਾਂ ਪੰਜਾਹ ਸਾਲ ਰਾਜ ਕਰਕੇ ਅੱਜ ਅਕਾਲ ਤਖਤ ਸਾਹਿਬ ਨੂੰ ਫੇਰ ਪਿੱਠ ਕਰਤੀ ਹੈ। ਇੱਥੇ ਛਿਆਨਵੇਂ ਚ ਅਕਾਲੀ ਦਲ ਇਕੱਠਾ ਹੋਇਆ, ਉਦੋਂ ਅਕਾਲ ਤਖਤ ਸਾਹਿਬ ਨੂੰ ਇਹਨਾਂ ਨੇ ਵਰਤ ਲਿਆ ਔਰ ਜਹੇਦਾਰ ਲਾਉਣ ਲੱਗੇ। ਇੱਕ ਮਾਮੂਲੀ ਮੁਲਾਜ਼ਮ ਨੂੰ ਲਾਉਣਾ ਹੋਵੇ ਔਰ ਉਹਦੇ ਲਈ ਕੋਈ ਪ੍ਰੋਸੀਜਰ ਹੁੰਦਾ, ਕੋਈ ਉਹਦੇ ਲਈ ਕੋਈ ਸਿਧਾਂਤ ਹੁੰਦਾ। ਇਹ ਤਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਨ੍ਹਾਂ ਦੋ ਤਰੀਕ ਨੂੰ ਉੱਥੇ ਫੈਸਲਾ ਕਰਕੇ ਕਹਿਤਾ ਕਿ ਪੰਜ ਮੈਂਬਰੀ ਕਮੇਟੀ ਜਿਹੜੀ ਆ, ਸੱਤ ਮੈਂਬਰੀ ਆ, ਇਹ ਖਾਲਸਾ ਪੰਥ ਨੂੰ ਇਕੱਠੇ ਵੀ ਕਰੂਗੀ ਤੇ ਭਰਤੀ ਵੀ ਕਰੂਗੀ। ਉਹਦੇ ਚੋਂ ਦੋ ਮੈਂਬਰਾਂ ਤੋਂ ਵੈਸੇ ਹੀ ਮੁਕਰਾਤਾ ਕਹਿ ਕੇ, ਮੈਂ ਉਹਨਾਂ ਬਾਰੇ ਕਹਿਣਾ ਨਹੀਂ ਚਾਹੁੰਦਾ, ਲੇਕਿਨ ਆਹ ਸੱਤ ਪੰਜ ਮੈਂਬਰੀ ਜਿਹੜੀ ਰਹਿ ਗਈ, ਮੈਂ ਧੰਨਵਾਦ ਕਰਨਾ ਚਾਹੁੰਦਾ, ਸਲਾਮ ਕਰਨਾ ਚਾਹੁੰਦਾ ਤੁਹਾਨੂੰ। ਤੁਸੀਂ ਖੜ ਗਏ ਫਿਰ ਵੀ, ਲੋਕ ਕਹਿੰਦੇ ਸੀ ਭੱਜਣਗੇ ਵੀ। ਤੇ ਮੈਂ ਆਪਣੀ ਭਤੀਜੀ ਦਾ ਵੀ ਧੰਨਵਾਦ ਕਰਨਾ ਚਾਹੁੰਦਾ, ਭਾਈ ਅਮਰੀਕ ਸਿੰਘ ਦੀ ਬੇਟੀ ਦਾ। ਭਾਵੇਂ ਉੱਥੇ ਉਹ ਮੁਲਾਜ਼ਮ ਸੀ ਔਰ ਡਾਇਰੈਕਟਰ ਵੀ ਲੱਗੀ ਹੈ, ਬੜਾ ਪ੍ਰੈਸ਼ਰ ਪਿਆ ਦਿੱਤੇ। ਮੈਂ ਕਿਹਾ ਤੇਰੇ ਬਾਪ ਨੇ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਕੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਨਾਲ ਜਬ ਆਬ ਕੀ ਔਦ ਨਿਧਾਨ ਬਣੇ ਅਤ ਹੀ ਰਣ ਮੈਂ ਤਬ ਜੂਝ ਮਰੋ। ਉਹ ਤਾਂ ਸ਼ਹੀਦੀਆਂ ਦੇ ਕੇ ਤੁਹਾਨੂੰ ਅਕਾਲ ਤਖਤ ਦਾ ਹੁਕਮ ਮੰਨਣਾ ਚਾਹੀਦਾ। ਬੇਟੀ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ। ਛੋਟੇਪੁਰ ਸਾਹਿਬ, ਤੁਹਾਂ ਬੜੀ ਲੜਾਈ ਲੜੀ ਹੈ। ਮੈਨੂੰ ਯਾਦ ਹੈ ਜਥੇਦਾਰ ਮੋਹਨ ਸਿੰਘ ਜੀ ਤੁੜ, ਜਿਨ੍ਹਾਂ ਨੇ ਜਿਨ੍ਹਾਂ ਨੂੰ ਫੜਿਆ ਔਰ ਜਿਨ੍ਹਾਂ ਨੂੰ ਬਰਫਾਂ ਤੇ ਲਟਾਉਂਦੇ ਰਹੇ, ਤੁਸੀਂ ਉਹਨਾਂ ਦੇ ਦਮਾਦ ਹੋ, ਤੁਸੀਂ ਉਹਨਾਂ ਦੇ ਮਹਿਮਾਨ ਹੋ। ਤੁਸਾਂ ਬੜੀ ਲੜਾਈ ਲੰਮੀ ਲੜੀ ਹੈ ਔਰ ਪੰਜਾਹ ਸਾਲ ਲੜਾਈ ਲੜਨੀ ਬੜੀ ਔਖੀ ਹੁੰਦੀ ਆ। ਚਾਲੀ ਸਾਲ ਮੈਨੂੰ ਹੋ ਗਏ ਲੜਾਈਆਂ ਲੜਦਿਆਂ ਨੂੰ, ਔਰ ਤੁਸਾਂ ਜਿੰਨਾ ਪਿਆਰ ਇਲਾਕੇ 'ਚ ਬਣਾਇਆ, ਜਿੰਨਾ ਤੁਸਾਂ ਲੋਕਾਂ ਨਾਲ ਰਾਬਤਾ ਬਣਾਇਆ। ਮੈਨੂੰ ਯਾਦ ਹੈ ਜਦੋਂ ਅਸੀਂ ਇੱਥੇ ਐਸਐਸਪੀ ਨੂੰ ਮਿਲਣ ਆਉਂਦੇ ਸੀ ਮੁੰਡਿਆਂ ਨੂੰ ਛਡਾਉਣ ਲਈ, ਤੇ ਛੋਟੇਪੁਰ ਸਾਹਿਬ ਵੀ ਜਿਹੜੇ ਨੌਜਵਾਨਾਂ ਨੂੰ ਮਾਰਦੇ ਸੀ ਉਹਨਾਂ ਨੂੰ ਛਡਾਉਣ ਲਈ ਜਾਂਦੇ ਹੁੰਦੇ ਸੀ। ਬੜੀ ਲੰਮੀ ਲੜਾਈ ਲੜੀ ਹੈ, ਪਰ ਅਫਸੋਸ ਉਦੋਂ ਹੋਇਆ ਜਿਨ੍ਹਾਂ ਨੇ ਲੜਾਈ ਲੜੀ ਉਹਨਾਂ ਨੂੰ ਵੱਡੇ ਰੁਤਬੇ ਦਿੱਤੇ ਗਏ। ਸੋ ਤੁਸੀਂ ਵੀ ਬੁੱਢੇ ਹੋ ਗਏ ਔਰ ਪਰ ਲੋਕਾਂ ਨੇ ਤੁਹਾਡਾ ਸਾਥ ਨਹੀਂ ਜੇ ਛੱਡਿਆ। ਔਰ ਵੀਰੋ, ਛੱਡਿਓ ਜੀ ਵੀ ਨਾ। ਜੇ ਸੱਚੇ ਬੰਦਿਆਂ ਦਾ ਸਾਥ ਤੇ ਸਹਿਯੋਗ ਛੱਡਤਾ ਤੇ ਖਾਲਸਾ ਪੰਥ ਕਹੂਗਾ ਕਿ ਮਾਝੇ ਵਾਲੇ ਲੋਕ ਇਹ ਸੱਚੇ ਬੰਦਿਆਂ ਨਾਲੋਂ ਪਿਛਾਂਹ ਭੱਜ ਜਾਂਦੇ ਆ। ਸੋ ਮੈਂ ਇੱਕ ਨਾਰਾ ਲਾਉਣਾ, ਉਸ ਨਾਰੇ ਦਾ ਜਵਾਬ ਸਾਰਿਆਂ ਦੇਣਾ, ਕਿਉਂਕਿ ਟਾਈਮ ਸਾਰਿਆਂ ਨੇ ਲੈਣਾ, ਮੈਂ ਥੋੜਾ ਹੀ ਲਾਉਣਾ। ਤੇ ਛੋਟੇਪੁਰ ਨਾਲ ਇਹ ਕੰਧ ਬਣ ਕੇ ਖਲੋਤੇ ਰਿਓ ਜੇ, ਇਹ ਪੰਜ ਮੈਂਬਰੀ ਕਮੇਟੀ ਨਾਲ ਖਲੋਇਆ ਜੇ, ਅਕਾਲ ਤਖਤ ਸਾਹਿਬ ਨਾਲ ਖਲੋ। ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਮੈਂ ਕਹੂੰਗਾ ਅਕਾਲ ਤਖਤ ਮਹਾਨ ਹੈ। ਤੁਹਾਂ ਬਾਹਾਂ ਖੜੀਆਂ ਕਰਕੇ ਕਹਿਣਾ ਔਰ ਇਹ ਨਾਰਾ ਘਰ ਘਰ ਲੈ ਕੇ ਜਾਣਾ। ਜਿਸ ਤਰ੍ਹਾਂ ਸੰਤ ਕਰਤਾਰ ਸਿੰਘ ਨੇ ਨਾਰਾ ਦਿੱਤਾ ਸੀ, ਮੇਰਾ ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਔਰ ਇਸੇ ਤਰ੍ਹਾਂ ਇਹ ਨਾਰਾ ਆਪਾਂ ਘਰ ਘਰ ਬੀਬੀਆਂ ਤੱਕ ਵੀ ਪਹੁੰਚਾਉਣਾ, ਬੱਚਿਆਂ ਤੱਕ, ਬਜ਼ੁਰਗਾਂ ਤੱਕ। ਅਕਾਲ ਤਖਤ ਮਹਾਨ ਹੈ। ਉੱਚੀ ਬੋਲੋ, ਉੱਚੀ ਆਵਾਜ਼ ਜਿਹੜੀ ਆ ਅਕਾਲ ਤਖਤ ਦੇ ਵਿਰੋਧੀਆਂ ਦੇ ਘਰ ਵਿੱਚ ਵੀ ਚਲੀ ਜਾਵੇ। ਅਕਾਲ ਤਖਤ ਮਹਾਨ ਹੈ, ਅਕਾਲ ਤਖਤ ਮਹਾਨ ਹੈ। ਮੈਂ ਇੱਕ ਨਾਰਾ ਹੋਰ ਲਾਉਣਾ, ਅਕਾਲ ਤਖਤ ਤੋਂ ਆਈ ਆਵਾਜ਼, ਪੰਥ ਖਾਲਸਾ ਤੁਹਾਂ ਕਿਹੜਾ ਜਿੰਦਾਬਾਦ। ਅਕਾਲ ਤਖਤ ਤੋਂ ਆਈ ਆਵਾਜ਼, ਅਕਾਲ ਤਖਤ ਤੋਂ ਆਈ ਆਵਾਜ਼। ਮੈਂ ਅੰਤ ਵਿੱਚ ਤੁਹਾਡਾ ਸਾਰਿਆਂ ਦਾ ਤੇ ਛੋਟੇਪੁਰ ਸਾਹਿਬ ਦਾ ਵਿਸ਼ੇਸ਼ ਤੌਰ ਤੇ ਇਸ ਤਰ੍ਹਾਂ ਦਾ ਲੀਡਰ ਹੋਵੇ ਜਿਹੜਾ ਲੋਕਾਂ ਵਿੱਚ ਹੀ ਰਵੇ, ਲੋਕਾਂ ਵਿੱਚ ਹੀ ਆਪਣਾ ਬਸੇਰਾ ਕਰੇ। ਇੱਥੇ ਤਾਂ ਸਾਲ ਸਾਲ, ਪੰਜ ਪੰਜ ਸਾਲ ਰਾਜ ਕਰਕੇ ਵੱਡੀਆਂ ਵੱਡੀਆਂ ਕੋਠੀਆਂ ਲੋਕ ਬਣਾ ਗਏ, ਵੱਡੀਆਂ ਵੱਡੀਆਂ ਜਾਇਦਾਦਾਂ ਬਣਾ ਕੇ, ਪਤਾ ਨਹੀਂ ਲੱਗਦਾ ਕੀ ਕੁਛ ਲੋਕ ਬਣਾ ਗਏ ਆ। ਪਰ ਇਹਨਾਂ ਨੇ ਤੁਹਾਡਾ ਪਿਆਰ ਖੱਟਿਆ ਛੋਟੇਪੁਰ ਸਾਹਿਬ ਨੇ। ਮੈਂ ਧੰਨਵਾਦ ਕਰਨਾ ਚਾਹਣਾ ਔਰ ਅੰਤ ਵਿੱਚ ਫਤਿਹ ਦਾ ਜਵਾਬ ਫਤਿਹ ਵਿੱਚ ਦਿਓ, ਸਤਿਕਾਰ ਨਾਲ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ।